ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਦਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਮੁਹਾਰ ਜਮਸ਼ੇਦ ਪਿੰਡ ਦੇ ਵਿੱਚ। ਪੰਜਾਬ ਦੇ ਵਿੱਚ ਦਸ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਏ ਹੋਏ ਆ ਔਰ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਫਾਜ਼ਿਲਕਾ ਜ਼ਿਲ੍ਹੇ ਦਾ ਮੁਹਾਰ ਜਮਸ਼ੇਦ ਪਿੰਡ ਵੀ ਆਉਂਦਾ। ਇਸ ਪਿੰਡ ਨੂੰ ਪਾਕਿਸਤਾਨ ਤਿੰਨ ਪਾਸਿਆਂ ਤੋਂ ਲੱਗਦਾ ਔਰ ਚੌਥੇ ਪਾਸੇ ਤੋਂ ਦਰਿਆ ਸਤਲੁਜ ਨੇ ਇਸ ਪਿੰਡ ਨੂੰ ਘੇਰਾ ਪਾਇਆ ਹੋਇਆ ਔਰ ਪੰਜਾਬ ਨੂੰ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ ਉਹ ਘੋਸ਼ਿਤ ਕਰ ਦਿੱਤਾ। ਔਰ ਅੱਜ ਵੀ ਜਿਹੜਾ ਪਾਣੀ ਛੱਡਿਆ ਗਿਆ, ਹਰੀਕੇ ਹੈੱਡ ਤੋਂ ਜਿਹੜਾ ਪਾਣੀ ਛੱਡਿਆ ਗਿਆ ਔਰ ਇਧਰਲੇ ਪਾਸੇ ਨੂੰ ਜਿਹੜਾ ਉਹ ਪਾਣੀ ਆ ਵੱਡੀ ਮਾਰ ਪਾਉਂਦਾ। ਔਰ ਵੱਡੀ ਸਮੱਸਿਆ ਜਿਹੜੀ ਖੜੀ ਹੋ ਜਾਂਦਾ ਲੋਕਾਂ ਦੇ ਸਾਹਮਣੇ, ਜਿਹੜੀ ਕਿਵੇਂ ਅਗਲੀ ਜ਼ਿੰਦਗੀ ਆ ਸ਼ੁਰੂ ਕਰਨਗੇ। ਔਰ ਸਮੇਂ-ਸਮੇਂ ਦੀਆਂ ਮਾਰਾਂ ਚੋਂ ਜਿਹੜੇ ਲੋਕ ਉੱਠਦੇ ਰਹੇ ਆ, ਚਾਹੇ ਸੰਨ ਅਠਾਸੀ ਦੀ ਗੱਲ ਹੋਵੇ, ਫਿਰ ਦਸ ਆਉਂਦਾ, ਫਿਰ ਇਹਨਾਂ ਲੋਕਾਂ ਦੇ ਲਈ ਦੋ ਹਜ਼ਾਰ ਤੇਈ ਆਉਂਦਾ ਤੇ ਹੁਣ ਪੱਚੀ ਦੇ ਵਿੱਚ ਉਹੀ ਸਿਚੁਏਸ਼ਨ ਆ, ਜਿਹੜੀ ਸਥਿਤੀ ਆ ਇਹਨਾਂ ਲੋਕਾਂ ਦੇ ਲਈ ਬਣੀ ਹੋਈ ਆ। ਔਰ ਕਨੈਕਟੀਵਿਟੀ ਜਿਹੜੀ ਆ ਟੁੱਟ ਚੁੱਕੀ ਆ ਇਸ ਪਿੰਡ ਦੀ। ਔਰ ਪਰਲੇ ਪਾਸੇ ਜਿਹੜਾ ਇਸ ਪਿੰਡ ਦੇ ਘਰ ਰਹਿ ਜਾਂਦੇ ਆ, ਜ਼ੀਰੋ ਤਾਰੋਂ ਜਿਹੜਾ ਤਾਰ ਦੇ ਬਿਲਕੁਲ ਨੇੜੇ ਘਰ ਰਹਿ ਜਾਂਦੇ ਆ ਔਰ ਇਧਰਲੇ ਪਾਸੇ ਕੇਵਲ ਆਰਮੀ ਜਾ ਸਕਦੀ ਆ, ਜਿਹੜੇ ਆਮ ਲੋਕਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਔਰ ਸਾਹਮਣੇ ਲੋਕ ਆ ਜਿਹੜੇ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਕੋਈ ਰਾਸ਼ਨ ਪਾਣੀ ਲੈ ਕੇ ਆਉਣਾ ਤਾਂ ਪਾਣੀ ਦੇ ਵਿੱਚ ਜਿਹੜਾ ਇੱਥੋਂ ਪੰਜ ਪੰਜ ਛੇ ਛੇ ਫੁੱਟ ਪਾਣੀ ਆ, ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ। ਤੇ ਜਿਹੜੀ ਨੈਗੇਟਿਵਿਟੀ ਆ, ਕਨੈਕਟੀਵਿਟੀ ਆ ਜਿਹੜੀ ਇਸ ਪਿੰਡ ਦੀ ਜਿਹੜੀ ਆ ਔਰ ਹੋਰਨਾਂ ਪਿੰਡਾਂ ਦੇ ਨਾਲੋਂ ਟੁੱਟ ਚੁੱਕੀ ਆ। ਉਹ ਇੱਕੋ ਹੀ ਰਸਤਾ ਇਸ ਪਿੰਡ ਨੂੰ ਜੁੜਦਾ, ਉਹ ਭਾਰਤ ਵਾਲੇ ਪਾਸੇ ਤੋਂ ਰਸਤਾ ਆਉਂਦਾ। ਔਰ ਇੱਧਰ ਨੂੰ ਜੇਕਰ ਰਾਸ਼ਨ ਪਾਣੀ ਲੈ ਕੇ ਜਾਣਾ ਤਾਂ ਲੋਕਾਂ ਨੇ ਇੱਥੋਂ ਤੱਕ ਜਿਹੜੇ ਲੋਕ ਲੈ ਕੇ ਆਉਂਦੇ ਆ, ਪੰਜਾਬ ਦੀ ਫਿਤਰਤ ਰਹੀ ਆ, ਪੰਜਾਬ ਦੀ ਲੋਕਾਂ ਦੇ ਜਿਹੜੇ ਲੋਕ ਆ ਜਿਹੜੇ ਆਪਣੇ ਲੋਕਾਂ ਦੇ ਨਾਲ ਖੜੇ ਆ। ਔਰ ਅੱਜ ਨਹੀਂ ਇਹ ਇਤਿਹਾਸ ਨੂੰ ਫਰੋਲਣ ਦੀ ਕੋਸ਼ਿਸ਼ ਕਰੀਏ, ਪੰਜਾਬ ਦੇ ਲੋਕਾਂ ਦੀ ਇੱਕ ਜਿਹੜੀ ਆ ਉਹ ਫਿਤਰਤ ਰਹੀ ਆ ਕਿ ਜਦੋਂ ਜਦੋਂ ਵੀ ਮੁਸੀਬਤ ਪੰਜਾਬ ਦੇ ਉੱਪਰ ਆਈ ਆ, ਪੰਜਾਬ ਦੇ ਲੋਕ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਆ। ਔਰ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਸਮਾਂ ਆਪਾਂ ਦੇਖ ਰਹੇ ਹਾਂ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਲਗਭਗ ਤੇਈ ਜ਼ਿਲ੍ਹਿਆਂ ਦੇ ਬਾਰਾਂ ਸੌ ਪਿੰਡ ਆ ਜਿਹੜੇ ਉਹ ਹੜ੍ਹ ਪ੍ਰਭਾਵਿਤ ਹੈ ਔਰ ਲਗਭਗ ਚਾਰ ਲੱਖ ਏਕੜ ਆ ਜਿਹੜੀ ਉਹ ਖੇਤੀਯੋਗ ਸੀਗੀ ਵਾਹੀ, ਉਹ ਪਾਣੀ ਦੇ ਵਿੱਚ ਡੁੱਬ ਚੁੱਕੀ ਆ। ਇਸ ਏਰੀਆ ਦੇ ਲੋਕਾਂ ਨੂੰ ਡਾਢੀਆਂ ਮਾਰਾਂ ਪੈਂਦੀਆਂ ਰਹੀਆਂ ਨੇ ਔਰ ਸਮੇਂ-ਸਮੇਂ ਦੀਆਂ ਮਾਰਾਂ 'ਚੋਂ ਇਹ ਲੋਕ ਆ ਉੱਠਦੇ ਰਹੇ ਆ। ਅਸੀਂ ਲੋਕਾਂ ਨਾਲ ਕੇ ਗੱਲਬਾਤ ਕੀਤੀ ਆ, ਸਾਨੂੰ ਲੋਕਾਂ ਨੇ ਦੱਸਿਆ ਕਿ ਸਾਡੇ ਜਿਹੜੇ ਪਸ਼ੂ ਡੰਗਰ ਆ ਉਹ ਤਾਰ ਵਾਲੇ ਪਾਸੇ ਰਹਿ ਜਾਂਦੇ ਆ ਔਰ ਸਾਨੂੰ ਸਾਡਾ ਜਿਹੜਾ ਉਧਰਲੇ ਪਾਸੇ ਤੋਂ ਕਨੈਕਟੀਵਿਟੀ ਬਿਲਕੁਲ ਟੁੱਟ ਚੁੱਕੀ ਆ ਔਰ ਅਸੀਂ ਆ ਜਿਹੜਾ ਛੱਤਾਂ ਦੇ ਰਹਿਣ ਦੇ ਲਈ ਮਜਬੂਰ ਹੋ ਗਏ ਆ। ਇਹ ਸਥਿਤੀ ਆ ਇਸ ਬਾਰਡਰ ਏਰੀਏ ਦੀ। ਇਹ ਪਾਕ ਭਾਰਤ ਦਾ ਜਿਹੜਾ ਮੁਹਾਰ ਜਮਸ਼ੇਦ ਪਿੰਡ ਆ, ਬਿਲਕੁਲ ਨੇੜੇ ਸਾਹਮਣੇ ਜਿਹੜੀ ਆ ਤੁਸੀਂ ਜ਼ੀਰੋ ਲਾਈਨ ਦੇਖ ਸਕਦੇ ਹੋ। ਇਧਰਲੇ ਪਾਸੇ ਕੰਡਿਆਲੀ ਤਾਰ ਆ ਜਿਹੜੀ ਉਹ ਲੱਗੀ ਹੋਈ ਆ, ਉਸ ਤੋਂ ਅਗਲੇ ਪਾਸੇ ਆ ਜਿਹੜਾ ਉਹ ਪਾਕਿਸਤਾਨ ਰਹਿ ਜਾਂਦਾ, ਪਾਕਿਸਤਾਨ ਦੇ ਲਹਿੰਦੇ ਪੰਜਾਬ ਵਾਲੇ ਪਿੰਡ ਰਹਿ ਜਾਂਦੇ ਆ ਔਰ ਕਨੈਕਟੀਵਿਟੀ ਜਿਹੜੀ ਇਸ ਪਿੰਡ ਦੀ ਬਿਲਕੁਲ ਖਤਮ ਹੋ ਚੁੱਕੀ ਆ। ਤੁਸੀਂ ਘਰ ਦੇਖ ਸਕਦੇ ਹੋ, ਪਰਲੇ ਪਾਸੇ ਘਰ ਆ ਜਿਹੜੇ ਉਹ ਵੀ ਆ ਔਰ ਇਧਰਲੇ ਪਾਸੇ ਜਿਹੜੇ ਪਸ਼ੂ ਡੰਗਰ ਰੱਖੇ ਸੀਗੇ ਲੋਕਾਂ ਨੇ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਨੂੰ ਜਿਹੜਾ ਖੇਤੀ ਪ੍ਰਧਾਨ ਸੂਬਾ ਕਿਹਾ ਜਾਂਦਾ ਔਰ ਪੰਜਾਬ ਦੀ ਜਿਹਦੀ ਜ਼ਿਆਦਾ ਆਬਾਦੀ ਹੈਗੀ ਆ ਉਹ ਖੇਤੀ ਤੇ ਨਿਰਭਰ ਕਰਦੀ ਆ ਔਰ ਖੇਤੀ ਦੇ ਨਾਲ ਨਾਲ ਆਪਣੀ ਜ਼ਿੰਦਗੀ ਰੂਪੀ ਰੇਹੜੀ ਨੂੰ ਧੱਕਾ ਲਾਉਣ ਦੇ ਲਈ ਲੋਕ ਆ ਜਿਹੜੇ ਉਹ ਪਸ਼ੂ।